ਬਹੁਤ ਸਵਾਗਤ ਹੈ ਸਾਰੇ ਵਿਦਿਆਰਥੀਆਂ ਦਾ। ਵਿਸ਼ਾ ਬੜਾ ਮਹੱਤਵਪੂਰਨ ਹੈ। ਤੀਰਥ ਜੀ, ਸਵਾਗਤ ਹੈ। ਤੀਰਥ ਜੀ, ਵਿਸ਼ਾ ਬੜਾ ਮਹੱਤਵਪੂਰਨ ਹੈ। ਤੁਸੀਂ ਕਹਿੰਦੇ ਰਹੇ ਕਿ ਆਸਟ੍ਰੇਲੀਆ 'ਚ ਸੋਚ ਸਮਝ ਕੇ ਫਾਈਲ ਲਾਈਓ, refusal ਆਉਣਗੇ, ਤੇ ਹੁਣ ਜਿਹਨੂੰ ਕਹਿੰਦੇ ਆ ਨਾ ਜੀ ਪੰਜਾਬੀ 'ਚ, ਢੇਰਾਂ ਦੇ ਢੇਰ ਰਿਫਿਊਜ਼ਲਾਂ ਦੇ ਵਿਦਿਆਰਥੀਆਂ ਦੇ ਆਸਟ੍ਰੇਲੀਆ ਤੋਂ ਆਏ ਨੇ। ਇੱਕ ਤਾਂ ਉਹਦੀ ਜੜ ਕੀ ਹੈ, ਇਹ ਦੱਸੋ ਕਿ ਸਾਡੇ ਵਿਦਿਆਰਥੀ ਬੜੇ ਸਮਝਦਾਰ ਨੇ, ਪਰ ਉਹ ਧੱਕੇ ਕਿਉਂ ਚੜ੍ਹ ਜਾਂਦੇ ਨੇ, ਇਹ ਵੀ ਦੱਸੋ, ਤੇ ਬਚਣ ਕਿਵੇਂ, ਗਲਤੀ ਕਰਨੀ ਕਿਉਂ ਨਹੀਂ, ਕਿਉਂਕਿ ਕੈਨੇਡਾ ਤੇ ਆਸਟ੍ਰੇਲੀਆ 'ਚ ਫਰਕ ਹੈ। ਹੁਣ ਆਹ ਜਿਨ੍ਹਾਂ ਦੇ ਢੇਰਾਂ ਦੇ ਢੇਰ refusal ਆ ਗਏ ਨਾ, ਉਹ ਦੁਬਾਰਾ ਤਾਂ ਭੁੱਲ ਜਾਣ ਆਸਟ੍ਰੇਲੀਆ। ਜੇ ਪਲੱਸ ਟੂ ਵਾਲੇ ਨੇ ਤੇ ਤਿੰਨ ਸਾਲ ਬਾਅਦ ਗ੍ਰੈਜੂਏਸ਼ਨ ਕਰਕੇ ਦੁਬਾਰਾ ਸੋਚਣ, ਜੇ ਗ੍ਰੈਜੂਏਸ਼ਨ ਵਾਲੇ ਦੀ ਆ ਗਈ ਤੇ ਫਿਰ ਮਾਸਟਰ ਕਰਕੇ ਸੋਚਿਓ, ਨਹੀਂ ਤਾਂ ਤਿੰਨ ਤਿੰਨ ਚਾਰ ਚਾਰ ਸਾਲ ਜਦ ਤੱਕ ਅਗਲੀ ਕੁਆਲੀਫਿਕੇਸ਼ਨ ਨਹੀਂ ਕਰਦੇ, ਆਸਟ੍ਰੇਲੀਆ ਦੇ ਦਰਵਾਜ਼ੇ ਬੰਦ ਹੈ। ਹੁਣ ਕਰ ਦਿਓ ਵਿਸਥਾਰ ਤੀਰਥ ਜੀ, ਤੁਸੀਂ ਸਾਰੀ ਗੱਲ ਸਮਝ ਗਏ ਮੈਂ ਕਹਿਣਾ ਕੀ ਚਾਹ ਰਿਹਾ। ਆਪਣੇ ਪੈਰ ਤੇ ਵਿਦਿਆਰਥੀ ਆਪ ਕੁਹਾੜੀ ਨਾ ਮਾਰਨ, ਇਹੀ ਮੇਰੀ ਉਹਨਾਂ ਨੂੰ ਅਪੀਲ ਹੈ। ਜੇ ਐਲੀਜੀਬਲ ਹੋ, ਜੈਨੂਅਨ ਹੋ ਤੇ ਚੰਗੇ ਕੰਸਲਟੈਂਟ ਦੇ ਜ਼ਰੀਏ ਸਲਾਹ ਲੈ ਕੇ ਜਾਈਓ, ਮਾੜੀ ਥਾਂ ਗਏ ਨਹੀਂ ਤੇ ਕੰਮ ਹੋਇਆ ਨਹੀਂ। ਤੀਰਥ ਜੀ, ਦੱਸ ਦਿਓ ਬਾਕੀ ਤੁਸੀਂ ਗੱਲਾਂ ਸਾਰੀਆਂ।
ਬਾਕੀ ਸਰ ਗੱਲਾਂ ਤਾਂ ਸਾਰੀਆਂ ਤੁਸੀਂ ਕਲੀਅਰ ਕਰ ਹੀ ਦਿੱਤੀਆਂ, ਤੇ ਹਾਂ ਮੈਂ ਇੱਥੇ ਥੋੜ੍ਹਾ ਜਿਹਾ ਕਹਿੰਦੇ ਨਾ ਮੋਹਰ ਜ਼ਰੂਰ ਲਾਉਣੀ ਚਾਹੂੰਗਾ। ਤੇ ਜਿੱਦਾਂ ਦਾ ਰੌਲਾ ਚੱਲਿਆ ਸੀਗਾ ਨਾ, ਜਿੱਦਾਂ ਕਿ ਲਹਿਰ ਹੀ ਚੱਲ ਗਈ ਸੀ ਅਕਤੂਬਰ ਦੇ ਫਸਟ ਵੀਕ ਜੀ, ਹਾਂਜੀ ਬਸ ਲਿਆਓ ਪਾਸਪੋਰਟ, ਚੜ੍ਹ ਜਾਓ ਜਹਾਜ਼, ਤੁਹਾਡੀ ਹੀ ਵੇਟ ਕਰਨ ਦੇ ਆ, ਚੱਕ ਦਿਓ ਫੱਟੇ, ਨਾ ਫਾਈਨੈਂਸ਼ੀਅਲ ਚਾਹੀਦੇ, ਨਾ ਆਈਲੈਟਸ ਚਾਹੀਦੀ, ਨਾ ਪੀਟੀਈ ਚਾਹੀਦੀ ਆ। ਤੇ ਹੁਣ ਨਾ ਤੁਸੀਂ ਆਪ ਸਿਆਣੇ ਆ, ਤੁਸੀਂ ਹੁਣ ਆਪ ਦੇਖ ਲਿਓ, ਵੈਸੇ ਐਡਾਂ ਹੁਣ ਘੱਟ ਗਈਆਂ ਤੇ ਆਉਣ ਵਾਲੇ ਦਿਨਾਂ 'ਚ ਜਮਾਂ ਹੀ ਬੰਦ ਹੋ ਜਾਣੀਆਂ। ਉਹਦਾ ਨਤੀਜਾ ਪਤਾ ਕਿਉਂ? ਜੋ ਸਰ ਨੇ ਅੱਜ ਸਟੇਟਮੈਂਟ ਦਿੱਤੀ ਤੇ ਸੱਚਾਈ ਵੀ ਆ। ਤੇ ਆਸਟ੍ਰੇਲੀਆ ਦੇ ਵਿੱਚ ਨਾ ਸਰ ਉਹ ਕਹਾਵਤ ਨਾ ਬਿਲਕੁਲ ਸਹੀ ਢੁਕਦੀ ਆ ਕਿ ਕਾਹਲੀ ਅੱਗੇ ਟੋਏ। ਤੇ ਮੈਂ ਹਮੇਸ਼ਾ ਹਰ ਮਾਪਿਆਂ ਨੂੰ ਕਹਿੰਦਾ ਹੁੰਦਾ, ਬੱਚਿਆਂ ਨੂੰ ਵੀ ਕਹਿੰਦਾ ਹੁੰਦਾ, ਮੇਰੇ ਕੋਲ ਵੀ ਬਹੁਤ ਆਉਂਦੇ ਕਈ ਕਈ ਹੁਣ ਤਾਂ ਸ਼ਾਇਦ ਜਿੱਦਾਂ ਅਸੀਂ ਬਲੰਟਲੀ ਗੱਲਾਂ ਕਰਦੇ ਪਸੰਦ ਵੀ ਨਹੀਂ ਆਉਂਦੀਆਂ, ਪਰ ਹਾਂ ਬਹੁਤ ਮੈਂ thank you ਵੀ ਕਰਦਾ, ਬਹੁਤ ਮਾਪੇ ਇਹ ਚੀਜ਼ ਨੂੰ ਐਪਰੀਸ਼ੀਏਟ ਵੀ ਕਰਦੇ ਕਿ ਹਾਂਜੀ ਸਰਦਾਰ ਜੀ ਪਹਿਲਾਂ ਦੱਸ ਦਿਓ। ਆਸਟ੍ਰੇਲੀਆ ਨੂੰ ਜਿੱਦਾਂ ਦਰਸਾਇਆ ਗਿਆ ਸੀ ਨਾ, ਇਹ ਚੀਜ਼ ਹੈ ਨਹੀਂ ਸੀ। ਤੇ ਜਿੱਦਾਂ ਸਰ ਆਪਾਂ ਇੱਥੇ ਮੰਚ ਤੇ ਡਿਸਕਸ ਵੀ ਕੀਤਾ ਸੀਗਾ, Level two ਦਾ ਮਤਲਬ ਇਹ ਨਹੀਂ ਕਿ ਸਾਰੇ ਵੀਜ਼ੇ ਆਉਣੇ। Level two ਦਾ ਮਤਲਬ ਇਹ ਆ ਐਮਬੈਸੀ ਨੇ ਜ਼ਿੰਮੇਵਾਰੀ ਯੂਨੀਵਰਸਿਟੀਆਂ ਦੀ ਹੋਰ ਵਧਾ ਦਿੱਤੀ। ਤੇ ਇੱਥੇ ਸਰ ਅੱਜ ਮੈਂ ਦੱਸ ਵੀ ਦਵਾਂ, refusal ਦਾ ਰੀਜ਼ਨ ਦੇ ਜ਼ਿਆਦਾਤਰ ਜਿਹੜੇ ਬੱਚੇ ਆ ਨਾ ਉਹੀ ਆ ਉਹਨਾਂ ਦੇ college university ਜਾਂ ਫੇਕ ਡਾਕੂਮੈਂਟ ਆ। ਤੇ ਐਮਬੈਸੀ ਆਸਟ੍ਰੇਲੀਆ ਦੀ ਐਮਬੈਸੀ ਨੇ ਇੱਕ ਨਿਊਜ਼ Letter ਵੀ ਆਊਟ ਕੀਤਾ ਵਾ, ਜਿੱਥੇ ਕਿ ਨਾ Student ਇੰਟੈਗ੍ਰਿਟੀ Student ਇੰਟੈਗ੍ਰਿਟੀ ਦੇ ਦੇ ਉੱਤੇ ਨੇ ਪੂਰਾ ਉਹਨਾਂ ਨੇ ਇੱਕ ਨਾ ਨਿਊਜ਼ Letter ਆਊਟ ਕੀਤਾ, ਜਿੱਥੇ ਬੱਚਿਆਂ ਦੀ ਐਗਜ਼ਾਮਪਲ ਵੀ ਦਿੱਤੀਆਂ ਕਿ ਬੱਚੇ ਕਾਰਾ ਕੀ ਕੀ ਕਰ ਰਹੇ ਆ। ਸਰ ਮੇਰੇ ਵੀ ਨਾ ਰੋਂਗਟੇ ਖੜੇ ਹੋ ਗਏ ਕਿ ਬੱਚੇ ਦੀ ਇੱਕ ਐਗਜ਼ਾਮਪਲ ਦਿੱਤੀ ਗਈ ਕਿ ਇਕਤਾਲੀ ਸਾਲ ਦੀ ਉਮਰ ਤੇ ਮੈਰਿਡ ਆ, ਬੱਚਾ ਵਾ, ਉਹਦਾ ਸਰ ਸਿੰਗਾਪੁਰ ਦਾ ਫੇਕ ਪਾਸਪੋਰਟ ਬਣਾ ਕੇ ਪਹਿਲਾਂ offer Letter ਦਿੱਤੀ ਗਈ, then ਫਿਰ ਉਹਦਾ ਐਮਬੈਸੀ 'ਚ ਇੰਡੀਅਨ ਪਾਸਪੋਰਟ ਲੈ ਕੇ ਉਹਦਾ visa ਦਿੱਤਾ ਗਿਆ, ਫਿਰ ਉਹਨੇ ਉੱਥੇ ਜਾ ਕੇ college ਚੇਂਜ ਕੀਤੇ ਆ। ਫਿਰ ਜਦੋਂ ਸਾਲ ਬਾਅਦ ਉਹਨੇ ਫਿਰ ਜਦੋਂ ਆਪਣੀ ਪਾਈ ਨਾ ਔਨਸ਼ੋਰ ਦੀ ਐਪਲੀਕੇਸ਼ਨ, ਤੇ ਸਰ ਪੂਰਾ ਚਿੱਠਾ ਕੱਢ ਕੇ ਉਹਨਾਂ ਨੂੰ ਰਿਫਿਊਜ਼ ਕੀਤਾ। ਤੇ ਅੱਜ ਮੇਰੇ ਕੋਲ ਵੀ ਸਰ ਇੱਕ ਕੇਸ ਆਇਆ, ਔਨਸ਼ੋਰ ਬੱਚੇ ਦਾ ਹੀ ਸੀਗਾ, ਉਹਦੀ ਵਾਈਫ ਲੈ ਕੇ ਆਈ। ਸਰ ਮੈਂ ਮੈਨੂੰ ਤਾਂ ਲੱਗਦਾ ਕਿ ਮੇਰੀ ਜ਼ਿੰਦਗੀ ਦੀ ਉਹ ਸਭ ਤੋਂ ਮੋਟੀ refusal ਸੀਗੀ। Refusal ਹੀ ਸਰ ਬਾਰਾਂ ਪੇਜ ਦੀ ਸੀਗੀ ਸਰ। ਮੈਂ ਬੜਾ ਹੈਰਾਨ ਹੋਇਆ ਕਿਉਂਕਿ ਇੰਨੀ ਵੱਡੀ refusal ਤਾਂ ਵੈਰੀ ਰੇਅਰ ਆਉਂਦੀ ਸਰ। ਉਹਨਾਂ ਨੇ ਬੱਚੇ ਦਾ ਪੂਰਾ, ਮੈਂ ਤਾਂ ਕਹੂੰਗਾ ਕਿ ਇਹਨਾਂ ਟੇਵਾ ਨਹੀਂ ਬਣਾਇਆ ਹੁੰਦਾ, ਪੂਰਾ ਟੇਵਾ ਕੱਢ ਕੇ ਕਿ ਪਹਿਲੇ ਦਿਨ ਤੋਂ ਤੂੰ ਭਰਾ ਇਸ ਦਿਨ ਤੋਂ ਵੀਹ ਦਾ ਐਂਟਰ ਹੋਇਆ ਸੀ, ਪੱਚੀ ਤੱਕ ਤੂੰ ਕੀਤਾ ਕੀ ਕੀ ਆ, ਪੂਰਾ ਆਹ ਕਰਕੇ ਵੇਰਵਾ ਬਣਾ ਕੇ ਤੂੰ ਉਦੋਂ ਆਹ ਐਪਲੀਕੇਸ਼ਨ ਆ, ਮੈਂ ਸੋ ਪੂਰਾ ਉਹਨੂੰ ਰਿਫਿਊਜ਼ ਕੀਤਾ। ਤੇ ਅੱਜ ਮੈਂ ਨਾ ਹਮੇਸ਼ਾ ਕਹਿੰਦਾ ਹੁੰਦਾ ਕਿ ਆਸਟ੍ਰੇਲੀਆ ਨੂੰ ਕਦੇ ਵੀ ਲਾਈਟਲੀ ਨਾ ਲਿਆ ਕਰੋ। ਆਸਟ੍ਰੇਲੀਆ ਪੁਰਾਣੀ ਕਹਾਵਤ ਆ ਕਿ ਜੇ ਆਪਣੀ ਆਈ ਤੇ ਆ ਜਾਏ, ਉਹ ਤਾਂ ਘਰ ਦੀਆਂ ਮੱਝਾਂ ਤੱਕ ਗਿਣਨ ਚੱਲ ਜਾਂਦਾ ਕਿ ਹਾਂ ਵੀ ਤੂੰ ਇੰਨੀਆਂ ਮੱਝਾਂ ਲਿਖੀਆਂ ਤੇ ਤੂੰ ਹੈਗੀਆਂ ਵੀ ਆ ਜਾਂ ਨਹੀਂ ਹੈਗੀਆਂ ਹੈਗੀ। ਸੋ ਆਸਟ੍ਰੇਲੀਆ ਮੌਕਾ ਵੀ ਇੱਕੋ ਦਿੰਦਾ। ਸੋ ਆਸਟ੍ਰੇਲੀਆ ਨੂੰ ਲਾਈਟ ਲੈਣਾ, ਜਿਨ੍ਹਾਂ ਨੇ ਤਾਂ ਲਾਈਟ ਲਏ ਉਹ ਹਰਜਾਨਾ ਭੁਗਤ ਵੀ ਚੁੱਕੇ ਹੋਣੇ। ਤੇ ਅੱਜ ਵੀ ਮੈਂ ਕਹਿ ਦੇਵਾਂ, ਜਿਹੜੇ ਬੱਚਿਆਂ ਨੂੰ ਥੋੜਾ ਡਾਊਟ ਲੱਗਣ ਦਿਆ, ਸੋ ਸਪੈਸ਼ਲੀ ਨਾ ਸਾਡੇ ਪੰਜਾਬੀ ਸਾਡੇ ਨਾ ਮੈਂ ਤਾਂ ਕਹੂੰਗਾ ਬਹੁਤ ਛੇਤੀ ਯਕੀਨ ਵੀ ਕਰ ਲੈਂਦੇ ਆ। ਉਹ ਜਦੋਂ ਸਾਹਮਣੇ ਵਾਲਾ ਬੰਦਾ ਕਹਿੰਦਾ ਕੋਈ ਨਹੀਂ ਸਾਂਭ ਲਾਂਗੇ, ਪਾਸਪੋਰਟ ਦੇ ਦੇ, ਅਗਲਾ ਬੰਦੇ ਨੂੰ ਨਾ college ਦੱਸਿਆ ਜਾਂਦਾ, ਨਾ university ਦੱਸੀ ਜਾਂਦੀ, ਨਾ ਲੈਵਲ ਦੱਸਿਆ ਜਾਂਦਾ, ਨਾ ਕੁਝ ਦੱਸਿਆ ਜਾਂਦਾ। ਸੋ ਇਹ ਚੀਜ਼ ਇੱਕ ਚੀਜ਼ ਨੂੰ ਨਾ ਬਸ ਖਾਸ ਤੌਰ ਤੇ ਪੱਲੇ ਬੰਨ੍ਹ ਲਓ, ਆਟੇ 'ਚ ਲੂਣ ਪਾ ਦਈਏ ਨਾ ਸਵਾਦ ਬਣ ਜਾਂਦਾ, ਲੂਣ ਵਾਲੀ ਰੋਟੀ ਬਣ ਜਾਂਦੀ, ਵਧੀਆ ਟੇਸਟ ਬਣਾ ਦਿੰਦਾ, ਪਰ ਲੂਣ 'ਚ ਆਟਾ ਪਾ ਦਈਏ ਨਾ ਉਹ ਖਾਧਾ ਹੀ ਨਹੀਂ ਜਾਣਾ ਹੈਗਾ। ਸੋ ਆਟੇ 'ਚ ਲੂਣ ਤਾਂ ਪੈ ਸਕਦਾ ਪਰ ਲੂਣ 'ਚ ਆਟਾ ਨਹੀਂ ਪੈ ਸਕਦਾ, ਜੋ ਕਿ ਇਸ ਲਈ ਲੂਣ 'ਚ ਆਟਾ ਹੀ ਆ ਜਿਹੜਾ ਮੈਂ ਤਾਂ ਕਹੂੰਗਾ refusal ਦੇ ਰਿਕਾਰਡ ਟੁੱਟ ਗਏ ਆ। ਸੋ ਇਸ ਚੀਜ਼ ਦਾ ਵੀ ਮੈਂ ਡਰਾ ਨਹੀਂ ਰਿਹਾ ਕਿਸੇ ਨੂੰ, ਨਾ ਕਦੀ ਡਰਾਉਣਾ ਮੈਂ ਮਕਸਦ ਸਮਝਿਆ, ਹਮੇਸ਼ਾ ਤਾਂ ਮੈਂ ਤਾਂ ਪੋਜ਼ੀਟਿਵ ਗੱਲ ਕਰਦਾ। ਤੇ ਇਹ 'ਚ ਵੀ ਪੋਜ਼ੀਟਿਵਿਟੀ ਆ, ਜਿਹੜੇ ਬੱਚੇ ਆ ਹੁਣ ਤੋਂ ਹੀ ਸਾਂਭ ਲੈਣ ਆਪਣੇ ਆਪ ਨੂੰ ਕਿ ਉਹ ਕਿੱਦਾਂ ਆਪਣੇ ਆਪ ਨੂੰ ਸਾਂਭ ਸਕਦੇ ਆ। ਤੇ ਇੱਕ ਹੋਰ ਚੀਜ਼ ਆਪਣੇ ਪੱਲੇ ਬੰਨ੍ਹ ਲਿਓ, ਇਸ ਵੇਲੇ ਜ਼ਮਾਨਾ ਸਭ ਨੂੰ ਪਤਾ ਕਿੰਨਾ ਹਾਈਟੈਕ ਆ, ਉਂਗਲਾਂ ਦੇ ਨਿਸ਼ਾਨ, ਅੱਖਾਂ ਦੀਆਂ ਸਕੈਨ ਹੋਈ ਹੋਈ ਆ, ਇਹ ਸਾਰੀ ਤੈਅ ਉਮਰ ਤੱਕ ਰਹਿਣੀ ਜਿਹੜੀ ਇਨਫੋਰਮੇਸ਼ਨ ਆ। ਸੋ ਜੇ ਕਿਸੇ ਨਾਲ ਪੈਕੇਜ ਵੀ ਕਰਦੇ ਨਾ, ਤੁਹਾਨੂੰ ਪਤਾ ਹੋਵੇ ਤੁਹਾਡੀ ਇਨਫੋਰਮੇਸ਼ਨ ਕਿੱਥੇ ਗਈ ਆ, ਤੇ ਖੁੱਲ੍ਹ ਕੇ ਸਵਾਲ ਪੁੱਛਿਆ ਕਰੋ। ਸਾਡੇ ਕੋਲ ਵੀ ਪੈਕੇਜ ਕਰਦੇ ਪਰ ਤੁਹਾਡਾ ਹੱਕ ਆ ਭਰਾ, ਕਿੱਥੇ ਤੇਰੇ ਕਿਹੜੀ university, college, ਕਿੰਨੀ ਫੀਸ ਆ, ਸਭ ਕੁਝ ਤੁਹਾਡਾ ਹੱਕ ਆ। ਸੋ ਆਪਣਾ ਹੱਕ ਤੁਸੀਂ ਮੰਗਣਾ ਵਾ ਕਿਸੇ ਤੋਂ, ਤੇ ਮੈਂ ਉਹ ਜੋ ਅਸੀਂ ਕਰ ਸਕਦੇ ਅਸੀਂ ਹਰ ਬੱਚੇ ਨਾਲ ਜੇ ਅਸੀਂ ਕਰਦੇ ਆ ਚੀਜ਼ਾਂ ਤੇ ਬਿਲਕੁਲ ਅਸੀਂ ਮਤਲਬ ਕਿ ਬੱਚੇ ਨੂੰ ਦੱਸਦੇ ਆ, ਸਟੈਪ ਬਾਏ ਸਟੈਪ ਕਰਨਾ, ਪੈਕੇਜ ਕਰਨਾ, ਬੱਚੇ ਨਾਲ ਬਿਲਕੁਲ ਨਾਲ ਖੜਦੇ ਆ। ਸੋ ਇੱਕੋ ਹੀ ਮਕਸਦ ਆ ਬੱਚੇ ਨੂੰ ਮੈਂ ਕਹਿਣਾ, visa ਦੀ ਗਾਰੰਟੀ ਤਾਂ ਮੇਰੇ ਵਰਗਾ ਵੀ ਨਹੀਂ ਦਊਗਾ, ਮੈਂ ਤਾਂ ਮੈਂ ਕਦੇ ਵੀ ਨਹੀਂ ਦਿੰਦਾ, ਕਿਉਂਕਿ visa ਜਿਹੜੀ ਚੀਜ਼ ਮੇਰੇ ਹੱਥ ਨਹੀਂ ਹੈ, ਸੱਚਾਈ ਹੈ, ਕੌੜਾ ਸੱਚ ਆ, ਦੁਕਾਨਦਾਰੀ ਦੇ ਅਗੇਂਸਟ ਆ। ਕਿਉਂਕਿ ਦੁਕਾਨਦਾਰੀ ਜਦੋਂ ਮੈਂ ਤੁਹਾਡੀ ਹਾਂ 'ਚ ਹਾਂ ਮਿਲਾਊਂਗਾ ਨਾ, ਤਾਂ ਹੀ ਤੁਹਾਨੂੰ ਮੈਂ ਚੰਗਾ ਲੱਗਣਾ, ਤਾਂ ਹੀ ਤੁਸੀਂ ਮੈਨੂੰ ਚਾਰ ਪੈਸੇ ਦੇਣ ਵਾਲੇ ਪਾਸੇ ਜਾਓਗੇ। ਸੋ ਇਸੇ ਲਈ ਤਾਂ ਮੈਂ ਹਰ ਬੱਚੇ ਨੂੰ ਕਹਿੰਦਾ ਹੁੰਦਾ ਸੱਚ ਦਾ ਸੱਚ ਹੀ ਰਹਿਣਾ। ਅੱਜ ਨਹੀਂ ਬਾਹਰ ਆਇਆ, ਕੱਲ੍ਹ ਪਰਸੋਂ ਬਾਹਰ ਆ ਜਾਏਗਾ, ਮਹੀਨੇ ਤੱਕ ਬਾਹਰ ਆ ਜਾਊਗਾ। ਟੈਕਨੀਕਲੀ ਸਟਰੋਂਗ ਹੋਵੋ, ਆਪਣੀ ਫਾਈਲ ਨੂੰ ਜੈਨੂਅਨ ਤਰੀਕੇ ਦੇ ਨਾਲ ਡਾਕੂਮੈਂਟ ਨਾਲ ਪੇਸ਼ ਕਰੋ, then India level two ਦਾ ਇਹਦਾ ਫਾਇਦਾ ਚੱਕ ਸਕਾਂਗੇ, ਨਹੀਂ ਤਾਂ ਗੱਲਾਂ ਹੀ ਰਹਿ ਜਾਣੀਆਂ। ਤੇ ਬਾਕੀ ਸਰ ਜਿਹੜੀ ਤੁਸੀਂ ਸਟੇਟਮੈਂਟ ਦਿੱਤੀ ਬਿਲਕੁਲ ਸਹੀ ਦਿੱਤੀ ਹੈ, ਤੇ ਬੱਚਿਆਂ ਨੂੰ ਮੈਂ ਕਹੂੰਗਾ ਦੁਬਾਰਾ ਭਾਵੇਂ ਸਟਾਰਟਿੰਗ 'ਚ ਸੁਣ ਲਿਓ, ਇਹੀ ਚੀਜ਼ ਤੁਹਾਨੂੰ ਜਿਹੜੀ ਸਿਰੇ ਲੈ ਕੇ ਜਾਊਗੀ। ਡਰਾਉਣਾ ਮਕਸਦ ਨਹੀਂ ਹੈ, ਸਿਰਫ ਇੱਕੋ ਹੀ ਮਕਸਦ ਆ, ਅਵੇਅਰ ਕਰਨਾ, ਅਪਡੇਟ ਕਰਨਾ, ਤੇ ਰਾਜੀ ਖੁਸ਼ੀ ਤੇ ਚੜ੍ਹਦੀ ਕਲਾ 'ਚ ਸਾਰੇ ਜਾਣੇ ਰਹੋ।
ਸੋ ਬਹੁਤ ਬਹੁਤ ਧੰਨਵਾਦ ਜੀ, ਬਹੁਤ ਹੀ ਮਹੱਤਵਪੂਰਨ ਜਾਣਕਾਰੀ ਤੀਰਥ ਜੀ ਨੇ ਸਾਡੇ ਨਾਲ ਸਾਂਝੀ ਕੀਤੀ ਹੈ। ਸੋ ਮੈਂ ਉਮੀਦ ਕਰਦਾ ਕਿ ਵਿਦਿਆਰਥੀ ਤੀਰਥ ਜੀ ਦੀਆਂ ਗੱਲਾਂ ਤੇ ਭਰੋਸਾ ਕਰਨਗੇ, ਉਹਨਾਂ ਨਾਲ ਗੱਲ ਕਰੋ। ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ। ਕੋਈ ਕਨਫਿਊਜ਼ਨ ਹੈ ਉਹਨੂੰ ਦੂਰ ਕਰੋ, ਨਿੱਜੀ ਤੌਰ ਤੇ ਮਿਲੋ, ਫਿਰ ਆਸਟ੍ਰੇਲੀਆ ਦਾ ਫੈਸਲਾ ਕਰੋ। ਗਲਤੀ ਅੱਗੇ ਟੋਏ, ਤੀਰਥ ਜੀ ਨੇ ਬੜੀ ਸਪਸ਼ਟਤਾ ਦੇ ਨਾਲ ਕਿਹਾ, ਜਿਹੜੇ ਇੰਨੇ ਲੋਕਾਂ ਦੇ refusal ਆਏ ਨੇ ਹੁਣ ਉਹਨਾਂ ਨੂੰ ਦੁਬਾਰਾ ਫਾਈਲ ਲਾਉਣ ਜੋਗੇ ਉਹ ਨਹੀਂ ਰਹਿਣੇ। ਸੋ ਇਸ ਕਰਕੇ ਆਪਣੀਆਂ ਜੇਬਾਂ ਦਾ ਵੀ ਖਿਆਲ ਰੱਖੋ, ਆਪਣੇ documents ਦਾ ਵੀ, ਆਪਣੇ ਫਿਊਚਰ ਦਾ। ਬਹੁਤ ਧੰਨਵਾਦ।